ਕਿਹੜਾ ਲੱਗ ਰਿਹਾ ਸਵੇਰੇ ਸਵੇਰੇ ਕਿੱਕਾਂ ਮਾਰਨ ਯਾਰ? ਭੈਣੇ।
ਕੀ ਹੋ ਗਿਆ ਤੜਕੀ ਤੈਨੂੰ?
ਪ੍ਰਾਹੁਣਾ ਕਿੱਥੇ ਭੱਗ ਗਿਆ ਆਪਣਾ?
ਕੀ ਹੋ ਗਿਆ ਤੈਨੂੰ ਤੜਕੀ ਤੜਕੀ?
ਉਹ ਪ੍ਰਾਹੁਣਾ ਕਿੱਧਰ ਭੱਗ ਗਿਆ ਆਪਣਾ?
ਆ ਜੀਜਾ ਕਿੱਥੇ ਭੱਗ ਗਿਆ ਯਾਰ? ਮੈਂ ਬਲੌਗ ਬਣਾਉਣਾ ਉਹਦੇ ਨਾਲ ਯਾਰ।
ਭੈਣ ਵੀ ਨੀ ਹੈਗੀ ਮੈਨੂੰ ਲੱਗਦਾ ਅੰਦਰ।
ਓਏ ਰੁੱਸ ਰੱਸ ਕਿਤੇ ਨਹੀਂ ਭੱਗ ਗਿਆ ਕਿਤੇ ਉਹ?
ਕੀ ਪਤਾ ਰੁੱਸ ਗਿਆ ਹੋਵੇ।
ਯਾਰ ਬੁਲਾਓ ਯਾਰ, ਮੈਂ ਤਾਂ ਬਲੌਗ ਬਣਾਉਣਾ ਉਹਦੇ ਨਾਲ।
ਭਾਈ ਦੇਖ ਕੇ ਆ ਜਾ ਕੇ।
ਮੇਰਾ ਬਲੌਗ ਰਹਿ ਗਿਆ ਵਿੱਚ।
ਤੂੰ ਸਾਰਾ ਦਿਨ ਬਲੌਗ ਨੂੰ ਰਿਹਾ ਕਰ, ਜੀਜਾ ਪਤਾ ਨਹੀਂ ਕਿੱਧਰ ਭੱਗ ਗਿਆ।
ਹੈ ਨਹੀਂ ਬੰਦੇ ਉਹ ਕੰਮ ਦੇ, ਅੱਜ ਤੋਂ ਬਾਅਦ ਨਹੀਂ ਆਪਾਂ ਉਹਨਾਂ ਕੋਲ ਜਾਣਾ।
ਕੀ ਹੋ ਗਿਆ? ਗੱਲ ਤਾਂ ਦੱਸ ਦੋ।
ਬੇਇੱਜ਼ਤੀ ਕਰਤੀ ਉੱਥੇ ਗਏ ਦੀ ਮੇਰੀ ਉਹਨਾਂ ਨੇ। ਅੱਜ ਤੋਂ ਬਾਅਦ ਨਾ ਉੱਥੇ ਆਪਾਂ ਜਾਣਾ ਤੇ ਨਾ ਉਹਨਾਂ ਨੂੰ ਇੱਥੇ ਆਉਣ ਨੂੰ ਕਹੀ। ਤੇ ਕਿਹਾ ਕਿ ਉੱਥੇ ਤੈਨੂੰ ਨਹੀਂ ਪਤਾ ਉੱਥੇ ਮੇਰੀ ਕਿਵੇਂ ਬੇਇੱਜ਼ਤੀ ਕੀਤੀ ਉਹਨਾਂ ਨੇ ਜਾ ਕੇ।
ਕੁਛ ਕਿਹਾ ਉਹਨਾਂ ਨੇ?
ਅੱਜ ਤੋਂ ਬਾਅਦ ਉਹਨਾਂ ਨੂੰ ਕਹਦੇ ਨਾ ਸਾਨੂੰ ਫੋਨ ਲਾਓ ਤੇ ਨਾ ਆਪਾਂ ਨੂੰ ਫੋਨ ਲਾਈਏ ਤੇ ਨਾ ਸਾਡੇ ਆਓ, ਠੀਕ ਹੈ?
ਗੱਲ ਤਾਂ ਦੱਸ ਦੋ।
ਤੈਨੂੰ ਸਮਝ ਨਹੀਂ ਆਉਂਦੀ, ਇੱਕ ਵਾਰੀ ਜਦੋਂ ਮੈਂ ਕਹਿ ਤਾ ਆਪਾਂ ਉਹਨਾਂ ਨਾਲ ਖਤਮ ਆਪਣਾ ਸਾਰਾ। ਉਹਨਾਂ ਕੋਲੇ ਨਾ ਆਪਾਂ ਕਦੇ ਜਾਣਾ ਤੇ ਨਾ ਉਹਨਾਂ ਨੂੰ ਇੱਥੇ ਬੁਲਾਉਣਾ, ਨਾ ਕਿਸੇ ਪ੍ਰੋਗਰਾਮ 'ਚ ਬੁਲਾਈਏ ਆਪਾਂ, ਨਾ ਊਂ ਜਾਈਏ। ਤੇ ਨਾਲੇ ਉਹਨਾਂ ਨੂੰ ਕਹੀਂ ਵੀ ਇੱਥੇ ਫੋਨ ਫੋਨ ਲਾਉਣ ਦੀ ਲੋੜ ਨਹੀਂ।
ਕੀ ਬਣਿਆ ਬਾਈ?
ਬਈ ਲੱਗਿਆ ਕੁਛ ਜੀਜੇ ਦਾ ਪਤਾ?
ਗਿਆ ਬਾਈ ਜੀਜਾ?
ਓਏ ਕੁਛ ਨਹੀਂ ਪਤਾ ਲੱਗਿਆ ਯਾਰ।
ਤੇ ਗਾਇਸ, ਤੁਸੀਂ 2 ਮਿੰਟ ਰੁਕੋ, ਮੈਂ ਇਹਨੂੰ ਪੁੱਛਦਾ ਜੀਜੇ ਬਾਰੇ, ਫਿਰ ਮਿਲਦੇ ਆਪਾਂ ਤੁਹਾਨੂੰ ਅੱਗੇ ਅੱਗੇ। ਚੰਗਾ ਜੀ। ਮਿਲਿਆ ਜੀਜਾ?
ਮੈਨੂੰ ਲੱਗਦਾ ਰੁੱਸ ਕੇ ਵਗ ਗਿਆ ਉਹ ਤਾਂ।
ਤੁਸੀਂ ਫੋਨ ਲਾ ਕੇ ਪੁੱਛ ਲਓ ਨਾ।
ਲੈ ਫੋਨ ਲੈ ਚੱਕ ਕੇ ਅੰਦਰੋਂ ਪੁੱਛੀ ਮਨਜੀਤ ਨੂੰ।
ਹਾਂ, ਮੈਂ ਇਹਦੇ ਵਾਲੇ ਦੀ ਲਾ ਲਓ ਨਾ ਤੁਸੀਂ ਦੀਦੀ ਨੂੰ ਫੋਨ।
ਮੈਂ ਤਾਂ ਬਲੌਗ ਬਣਾਉਣਾ ਯਾਰ।
ਲੈ ਲਾਈਏ ਕੁੜੀ ਦਾ ਫੋਨ ਲਾਈਏ।
ਮੈਂ ਲਿਆ।
ਆ ਬੰਦ ਕਰਦਿਆ ਕਰ ਬਲੌਗ ਜਾ।
ਤੇ ਗਾਇਸ, ਆਪਾਂ ਜੀਜੇ ਨੂੰ ਲਾਉਣ ਲੱਗਿਆ ਹੁਣ ਕਾਲ, ਤੇ ਦੇਖੋ ਜੀਜਾ ਕੀ ਕਹਿੰਦਾ ਹੈਗਾ।
ਆ ਲੈ ਵੀਰੇ, ਦੀਦੀ ਨੂੰ ਲਾ ਫੋਨ।
ਤਾਂ ਦੀਦੀ ਨੂੰ ਲਾਉਣ ਲੱਗਿਆ। ਤੇ ਗਾਇਸ, ਆਪਾਂ ਦੀਦੀ ਨੂੰ ਲਾਉਣ ਲੱਗੇ ਕਾਲ, ਥੋੜਾ ਜਿਹਾ ਗਲਤ ਬੋਲ ਗਿਆ ਸੀ।
ਹੈਲੋ।
ਹੈਲੋ।
ਉਹ ਕਿਵੇਂ ਹੋ ਬਈ?
ਹਾਂ, ਕੀ ਹਾਲ ਨੇ ਮਨਜੀਤ?
ਵਧੀਆ ਵਧੀਆ ਬਈ, ਤੁਸੀਂ ਦੱਸੋ?
ਹਾਂ ਵਧੀਆ। ਕੀ ਗੱਲ ਸਵੇਰੀ ਵਗ ਗਈ ਬਿਨਾਂ ਦੱਸੇ?
ਪਤਾ ਨਹੀਂ ਬਈ ਕੀ ਹੋਇਆ ਇਹਨਾਂ ਨੂੰ, ਸਵੇਰੇ ਸਵੇਰੇ ਉਠਾ ਕੇ ਲੈ ਆਏ ਤੇ ਹੁਣ ਵੀ ਸਵੇਰੇ ਦੇ ਮੇਰੇ ਨਾਲ ਲੜੀ ਜਾਂਦੇ ਆ।
ਕਿਉਂ, ਕੀ ਹੋ ਗਿਆ?
ਪਤਾ ਨਹੀਂ ਬਈ, ਉਹ ਐਂ ਕਹਿੰਦੇ ਸੀ ਵੀ ਮੇਰੀ ਬੇਇੱਜ਼ਤੀ ਕਰਤੀ ਉਹਨਾਂ ਨੇ।
ਕਿਉਂ, ਅਸੀਂ ਕੀ ਬੇਇੱਜ਼ਤੀ ਕਰਤੀ ਇਹਦੀ?
ਪਤਾ ਨਹੀਂ ਬਈ, ਉਹ ਐਂ ਕਹਿੰਦੇ ਨੇ ਨਾ ਆਪਾਂ ਉੱਥੇ ਜਾਣਾ, ਨਾ ਉਹਨਾਂ ਨਾਲ ਫੋਨ ਤੇ ਗੱਲ ਕਰਨੀ, ਕੋਈ ਰਿਸ਼ਤਾ ਨਹੀਂ ਰੱਖਣਾ ਉਹਨਾਂ ਨਾਲ।
ਚੱਲ ਅਸੀਂ ਆਉਣੇ ਆ ਫਿਰ।
ਠੀਕ ਹੈ ਬਈ, ਆ ਜਾਓ।
ਠੀਕ।
ਤੇ ਗਾਇਸ, ਮੇਰੇ ਭਰਾ ਨੇ ਭੈਣ ਨਾਲ ਗੱਲ ਕਰ ਲਈ ਹੈ। ਤੇ ਕੀ
ਓਏ ਬੰਦ
ਕੀ ਕਹਿੰਦੇ ਦੀਦੀ?
ਕਹਿੰਦੀ ਭੈਣ?
ਕਰ ਇਹਨੂੰ।
ਕੀ ਕਹਿੰਦੇ ਦੀਦੀ?
ਆਪਾਂ ਨੂੰ ਜਾਣਾ ਪਊ ਉੱਥੇ।
ਤੇ ਗਾਇਸ, 2 ਮਿੰਟ ਰੁਕੋ, ਮੈਂ ਕਰਦਾ।
ਕੀ ਗੱਲ ਹੋ ਗਈ?
ਪਤਾ ਨਹੀਂ ਪ੍ਰਾਹੁਣਾ ਲੜੀ ਜਾਂਦਾ ਕੁੜੀ ਨਾਲ।
ਉਹ ਰਾਤ ਲੱਗਦਾ ਆਪਾਂ ਜੀਜਾ ਬਾਹਲੀ ਕੁੱਟਤਾ ਯਾਰ, ਹਨਾ?
ਮੈਨੂੰ ਲੱਗਦਾ ਇੰਜਨ ਗਲਤ ਹੋ ਗਿਆ ਰਾਤ ਪ੍ਰਾਹੁਣੇ ਦਾ।
ਤੁਸੀਂ ਜੀਜੇ ਦਾ ਇੰਜਨ ਕੀਤਾ ਸੀ ਰਾਤ।
ਤਾਂ ਬਲੌਗ ਵੀ ਨਹੀਂ ਬਣਾਉਣ ਦਿੱਤਾ ਮੈਨੂੰ, ਵੀਡੀਓ ਤਾਂ ਪਾ ਦਿੰਦਾ ਮੈਂ ਉਹਦੀ।
ਚੱਲ ਐਂ ਕਰ ਲਵਲੀ, ਪਾ ਕੱਪੜੇ ਕੁੱਪੜੇ, ਚੱਲਦੇ ਆਪਾਂ।
ਹਾਂ ਬਾਈ। ਪੈਂਟ ਸ਼ਰਟ ਪਾਣਾ ਮੈਂ ਨਵੀਂ ਜੀ।
ਹਾਂ ਪਾ ਲਾ।
ਅੱਜ ਤਾਂ ਬੰਬ ਬਣ ਕੇ ਜਾਊਂ ਜੀ ਮਿੱਤਰੋ। ਹੁਣ ਮੈਂ ਜਾਣ ਲੱਗ ਰਿਹਾ ਰੈਡੀ ਹੋਣਾ।
ਚੱਲ ਕੁੜੀਏ ਤਿਆਰ ਹੋ ਜਾ ਤੂੰ ਵੀ।
ਉਹ ਆ ਜਾਓ ਮੁੰਡੇ ਹੁਣ।
ਚੱਲੀਏ ਬਾਪੂ।
ਚੱਲੀਏ ਬਾਪੂ।
ਬਾਬੇ ਤੁਹਾਡਾ ਭਰਾ ਹੋ ਗਿਆ ਰੈਡੀ, ਅੱਜ ਆਪਾਂ ਜਾ ਰਹੇ ਹਾਂ ਮੇਰੇ ਜੀਜੇ ਨੂੰ ਮਨਾਉਣ। ਉਹ ਕੰਜਰਾ ਬਿਨਾਂ ਮੇਰੇ ਰੋਟੀ ਤੇ ਭੱਗ ਜਾਂਦਾ ਹੈਗਾ।
ਕਾ ਦੇਖ ਲੈ ਬੈਠ ਕਾ ਜੰਮ ਲਿਆ ਮੈਂ।
ਆਹ ਦੇਖੋ ਮੇਰਾ ਵੱਡਾ ਭਾਈ ਤੇ ਭੈਣ ਸਾਰੇ ਤਿਆਰ ਹੋ ਚੁੱਕੇ ਨੇ।
ਓਏ ਬੰਦ ਕਰਦੇ ਆ।
ਹਾਂ, ਤਰ ਗਿਆ ਤੈਨੂੰ ਜੰਮ ਕੇ ਮੈਂ।
ਆ ਚੱਲੀਏ ਬਾਪੂ।
ਲੱਲਰ ਲਾਤੇ। ਬਹੁਤ ਸੋਹਣਾ ਕੰਮ ਕਰਿਆ ਨਾ।
ਤੇ ਤੁਸੀਂ ਬਾਬੇ ਦੇਖ ਸਕਦੇ ਹੋ ਅਸੀਂ ਹੁਣ ਘਰੋਂ ਤੁਰ ਪਿਆ। ਉਹ ਯਾਰ ਮੈਂ ਥੋੜਾ ਤਿਆਰ।
ਤੁਰ ਪਿਆ ਘਰੇ। ਤਪਾ ਲਏ ਭੈਣ ਦੇ ਨੇ।
ਤੇ ਬਾਬੇ ਹੁਣ ਅਸੀਂ ਜਾਈ ਜਾਂਦੇ ਆਹ ਦੇਖੋ ਸਾਡੀ ਗਲੀ, ਆਹ ਗਲੀ 'ਚ ਜਾਈ ਜਾਂਦੇ ਤੇ ਉਹ ਕਿੱਧਰ ਰਹਿ ਗਈ ਯਾਰ?
ਆ ਜਾ ਪੁੱਤ।
ਉਹ ਛੇਤੀ ਤੁਰ ਲੈਣਾ ਯਾਰ ਬਾਪੂ ਯਾਰ, ਮੇਰਾ ਬਲੌਗ ਟਾਈਮ ਖਰਾਬ ਕਰ ਦਿੰਦਾ ਤੂੰ ਆਇਆ। ਇੱਕ ਤਾਂ ਇਹਨਾਂ ਨੂੰ ਨਹੀਂ ਪਤਾ ਹੈਗਾ ਬਲੌਗਿੰਗ ਦਾ, ਕੀ ਪਤਾ ਇਹਨਾਂ ਨੂੰ ਯਾਰ ਕੀ ਲੋਕ।
ਹਾਂ ਹਾਂ, ਬਣਾਏ ਨੇ ਬਲੌਗ ਤੂੰ, ਬਹੁਤ ਸੋਹਣੇ ਬਣਾਏ ਨੇ।
ਤੁਸੀਂ ਬਣੇ ਰਹੋ ਆਪਣੇ ਬਲੌਗ ਨਾਲ। ਤੇ ਮਿੱਤਰੋ ਹੁਣ ਅਸੀਂ ਪਹੁੰਚਣ ਵਾਲੇ ਅੱਡੇ ਤੇ, ਇਹ ਸਾਡੇ ਪਿੰਡ ਦਾ ਅੱਡਾ। ਆਹ ਦੇਖੋ ਕਿੰਨਾ ਲਿਖਿਆ ਹੋਇਆ ਹੈਗਾ। ਤੁਹਾਨੂੰ ਮੈਂ ਸਾਰਾ ਕੁਝ ਦਿਖਾਊਂਗਾ ਅੱਜ ਕੀ ਕੀ ਬਣਦਾ ਹੈ, ਵੀ ਨਵੇੜਾ ਹੋਊਗਾ ਜਾਂ ਨਾ। ਆਹ ਮੇਰਾ ਬਾਪੂ ਵੀ ਪਹੁੰਚ ਚੁੱਕਿਆ ਹੈ।
ਅਜੇ ਤਾਂ ਪ੍ਰਾਹੁਣਾ ਦੇਖੀ ਕੀ ਕੁਛ ਦਿਖਾਊ ਤੈਨੂੰ।
ਤੇ ਬਾਬੇ ਬਣੇ ਰਹੋ ਤੁਸੀਂ ਸਾਡੇ ਬਲੌਗ ਨਾਲ।
ਸਾਰਾ ਕੁਛ ਦਿਖਾਊ ਸਾਨੂੰ।
ਹੁਣ ਅਸੀਂ ਬੱਸ ਚੜ੍ਹ ਜਾਈਏ ਤੇ ਫਿਰ ਤੁਹਾਨੂੰ ਮਿਲਦੇ ਹਾਂ ਅੱਗੇ ਅੱਗੇ। ਬਾਪੂ ਯਾਰ ਬਲੌਗ 'ਚ ਬੋਲਿਆ ਕਰ ਮੇਰੇ 'ਚ, ਠੀਕ ਆ? ਐਵੇਂ ਬਲੌਗ ਖਰਾਬ ਕਰ ਦਿੰਦਾ
ਹਾਂ, ਕਰਾ ਤਾ ਭਾਈ ਚੁੱਪ ਤੁਸੀਂ ਨੇ, ਹੁਣ ਹੋਰ ਕੀ ਬੋਲੂਗਾ
ਟਾਈਮ ਤਾਂ ਹੋ ਰਿਹਾ ਬੱਸ ਦਾ ਹੀ।
ਹੈਂ?
ਬੱਸ ਦਾ ਟਾਈਮ ਹੋ ਰਿਹਾ।
ਕਿੰਨੇ ਵਜੇ ਆਉਂਦੀ ਹੈ ਸ਼ੇਰਾ ਬੱਸ?
ਆਉਣ ਵਾਲੀ ਆ 5-7 ਮਿੰਟ।
ਗਰਮੀ ਬਹੁਤ ਹੋ ਰਹੀ ਹੈ ਸ਼ੇਰਾ। ਆ ਇਹਨੂੰ ਨਿਕੰਮੇ ਜਿਹੇ ਨੂੰ ਆਪਣੇ ਨੂੰ ਟਿਕਾ ਕੇ ਰੱਖੀ।
ਇਹਨੂੰ
ਹਾਂ, ਇਹ ਤੋਂ ਖਿੱਚਦਾ ਉਹ। ਹਾਂ, ਇਹਦੇ ਉਹੀ ਕੰਮ ਫੇਰ ਕਰਦੇ ਇਹ।
ਆਇਆ ਬੋਸ ਤੇ ਚੜੀਆਂ।
ਅੰਦਰ ਤਾਂ ਦੇਖ ਕਿਵੇਂ ਵੜਿਆ ਭੱਜ ਕੇ।
ਆਇਆ ਬੋਸ ਤੇ ਚੜੀਆਂ।
ਬੜਾ ਸੋਹਣਾ ਕੰਮ ਕਰਕੇ ਆਇਆ।
ਭੈਣੇ ਸਤਿ ਸ੍ਰੀ ਅਕਾਲ। ਠੀਕ ਹੈ ਭੈਣੇ, ਠੀਕ ਹੈ। ਇਹ ਗਾਇਸ ਵੀਰੇ ਮੇਰੀ ਭੈਣ ਆ।
ਹਾਂ।
ਹੋਰ ਠੀਕ ਹੈ ਪੁੱਤ?
ਹਾਂਜੀ ਠੀਕ ਆ। ਬੈਠੋ ਬਾਪੂ ਨੂੰ ਪਾਣੀ
ਪਹੁੰਚ ਚੁੱਕਿਆ ਤੇ ਬਿਆ ਬਾਪੂ। ਤੇ ਬਾਬਾ ਮੇਰਾ ਬਾਪੂ ਬੈਠਣ ਲੱਗਿਆ ਮੰਜੇ ਤੇ। ਅਰੇ ਚਾਹ ਬਣਾ ਲਾ। ਹਾਂ, ਤੇ ਬਾਬਾ ਮੇਰੀ ਭੈਣ ਚਾਹ ਬਣਾਉਣ ਲੱਗੀ ਆ ਤੇ ਤੁਹਾਨੂੰ ਮਿਲਦੇ ਆ ਚਾਹ ਪੀ ਕੇ। ਐਨੇ ਮੈਂ ਪਾਣੀ ਪੂਣੀ ਚਾਹ ਪਾਣੀ
ਉਹ ਬਿਠਾ ਲੈਣਾ ਪੁੱਤ ਇਹਨੂੰ ਯਾਰ।
ਉਹ ਬਹਿ ਜਾ।
ਬੰਦ ਕਰ ਦੇ 2 ਮਿੰਟ।
ਕਰਦਾ ਬੰਦ। ਪਹਿਲੇ ਚੀਲਡ ਵਾਟਰ ਲੈ ਗਈ, ਚੀਲਡ। ਗਰਮ ਗੁਰਮ ਨਹੀਂ ਮੈਂ ਪੀਂਦਾ। ਪਹਿਲੇ ਗਰਮੀ ਕਿੰਨੀ ਆ ਤੁਹਾਡੇ ਇੱਥੇ, ਬਰਫ਼ ਨਹੀਂ ਡਿੱਗਦੀ?
ਕੀ ਹੈ ਬਾਪੂ ਇਹ ਕਮਲਾ ਆ?
ਹੋਰ ਭਾਈ ਕਮਲਿਆਂ ਦੇ ਸਿੰਗ ਹੁੰਦੇ ਆ।
ਲੈ ਹੱਥ ਫੜਾ ਮੈਨੂੰ।
ਸਾਰਾ ਦਿਨ ਟੱਪ ਜਾਂਦਾ ਮੇਰਾ ਇਹਦੇ ਨਾਲ ਜੂਝਦੇ ਦਾ। ਇੱਕ ਉਹ ਤੇਰੀ ਮਾਂ ਨਹੀਂ ਮੁੜੀ ਹਜੇ ਤੱਕ, ਆਪੀ ਲਈ ਕਮਲੇ ਨੂੰ ਬੈਠੀ ਰਹਿੰਦੀ ਇੱਥੇ। ਮੈਂ ਤਾਂ ਤਪਾ ਲਿਆ ਭਾਈ ਇਹਨੂੰ।
ਤੇ ਫਰੈਂਡ ਜੀ, ਆਪਾਂ ਪਾਣੀ ਪੀ ਲਿਆ ਤੇ ਹੁਣ ਅਸੀਂ ਬੈਠੇ ਆ, ਤੇ ਜੇ ਭੈਣ ਚਾਹ ਪਾਣੀ ਪਿਲਾਊਗੀ ਤਾਂ ਵਧੀਆ।
ਉਹ ਪੁੱਤੇ ਦਾ ਫੋਨ ਫਾਨ ਜਾਂ ਭੰਨ ਦੇ ਨਾ ਫੜ ਕੇ ਇਹਦੇ ਤੋਂ।
ਤੇ ਭੈਣ ਕੋਲੇ ਅਸੀਂ ਪਹੁੰਚ ਤਾਂ ਗਏ ਮਿੱਤਰੋ, ਪਰ ਇੱਥੇ ਗਰਮੀ ਬਹੁਤ ਆ, ਇੱਥੇ ਬਰਫ਼ ਨਹੀਂ ਡਿੱਗਦੀ।
ਚੁੱਪ ਕਰ ਜਾ।
ਚਲੋ ਫਰੈਂਡ, ਤੁਹਾਨੂੰ ਮਿਲਦਾ 2 ਮਿੰਟ ਰੁਕ ਕੇ, ਤਾਂ ਉਹੀ ਤੱਤੇ ਹੁੰਦੇ ਰਹਿੰਦੇ। ਹਿਸਾਬ ਨਾਲ ਬੋਲਿਆ ਕਰ ਮੇਰੇ ਬਲੌਗ 'ਚ।
ਆ ਜਾ ਕੁੜੀਏ, ਬਹਿ ਜਾ ਉਰੇ।
ਚੁੱਪ ਕਰ ਜਾ ਬਾਪੂ,
ਆ ਜਾ ਭਾਈ, ਬਹਿ ਜਾ ਮੰਜੀ ਤੇ।
ਤੇ ਵਿਆਹ ਵੇਲੇ ਗੱਡੀ ਕੈਂਸਲ ਹੈ।
ਤੂੰ ਚੁੱਪ ਕਰ ਜਾ।
ਉਹ ਕੀ ਬੜਾ ਸੀ।
ਕਿਵੇਂ ਆ ਭਾਈ ਪ੍ਰਾਹੁਣਾ ਹੁਣ?
ਠੀਕ ਹੈ ਬਸ ਬਾਪੂ।
ਕਿੱਧਰ ਜਾ ਰਿਹਾ?
ਪਤਾ ਨਹੀਂ ਬਾਪੂ, ਸਵੇਰ ਦੇ ਜਾ ਰਹੇ ਆ।
ਤੇ ਮਿੱਤਰੋ, ਮੇਰੀ ਭੈਣ ਬੈਠ ਚੁੱਕੀ ਹੈ ਮੰਜੇ ਤੇ।
ਉਹ ਬਹਿ ਜਾ ਟਿੱਕੇ।
ਜਾ ਯਾਰ, ਉਹ ਤੱਤੇ ਹੁੰਦੇ ਰਹਿੰਦੇ ਯਾਰ।
ਰੋਟੀ ਟੁੱਕ ਖਾ ਗਿਆ ਸੀ ਭਾਈ?
ਨਾ ਬਾਪੂ, ਚਾय ਪੀ ਕੇ ਗਏ ਨੇ ਸਵੇਰ ਦੇ।
ਅੱਛਾ।
ਕੀ ਕਹਿੰਦਾ ਸੀ ਉਹ?
ਤੁਸੀਂ ਕੀ ਕੀਤਾ ਉਹਦੇ ਨਾਲ? ਕਦੋਂ ਦਾ ਕਹੀ ਜਾਂਦਾ ਉਹ ਮੇਰੀ ਬੇਇੱਜ਼ਤੀ ਕਰਤੀ।
ਬੇਇੱਜ਼ਤੀ ਨੂੰ ਆਪਾਂ ਕੀ ਕਰਤਾ ਬਾਪੂ ਯਾਰ?
ਕੀ ਪਤਾ ਭਰਾਵਾ, ਤੁਸੀਂ ਦੋਨੇ ਸੀ, ਇੱਕ ਆ ਮਲੰਗ ਜਿਹਾ ਸੀਗਾ।
ਭੈਣੇ, ਅਸੀਂ ਕਿੱਥੇ ਬੇਇੱਜ਼ਤੀ ਕਰੀ ਆ ਉਹਦੀ?
ਮੈਨੂੰ ਕੀ ਪਤਾ ਹੁਣ ਜਦੋਂ ਆਊਗਾ ਪੁੱਛਦੇ ਆ।
ਅਸੀਂ ਤਾਂ ਉਹਦੇ ਖਾਤਰ ਏਸੀ ਲਵਾਇਆ ਚੰਗਾ, ਉੱਤੋਂ ਮੈਨੂੰ ਬਲੌਗ ਨਹੀਂ ਬਣਾਉਣ ਦਿੰਦਾ ਉਹ। ਭੈਣੇ, ਤੁਹਾਡਾ ਪਿੰਡ ਕਿੰਨਾ ਸੋਹਣਾ ਹੋਣਾ ਆ, ਗਲੀਆਂ ਗੁਲੀਆਂ ਤਾਂ ਬਾਹਲੀਆਂ ਖਰਾਬ ਨੇ, ਪਰ ਮੈਂ ਇੱਥੋਂ ਸਾਰੇ ਪਿੰਡ ਦੀ ਵੀਡੀਓ ਬਣਾ ਲਿਆ ਭੈਣੇ। ਭੈਣੇ, ਐਂਟਰੀ ਰਹਿ ਗਈ, ਦੁਬਾਰਾ ਬਣਾ ਲਿਆ ਮੈਂ ਭੈਣੇ।
ਜਾ ਬਣਾ ਲਿਆ ਬਾਪੂ।
ਬਸ ਭੈਣੇ, ਇੱਕ ਮਿੰਟ ਚ ਆ ਗਿਆ, ਤੂੰ ਚਾਹ ਬਣਾ ਕੇ ਰੱਖੀ।
ਚੰਗਾ ਜਾ।
ਤੇ ਮਿੱਤਰੋ, ਤੁਹਾਨੂੰ ਮੈਂ ਦਿਖਾਉਣਾ ਗੇਟ ਦੀ ਐਂਟਰੀ ਦੀ ਵੀਡੀਓ ਬਣਾ ਰਹੀ ਮੈਂ ਦੁਬਾਰਾ ਬਣਾਉਂਦਾ।
ਸ਼ੁਕਰ ਹੈ ਬਾਬਿਆ। ਤੈਨੂੰ ਤਾਂ ਨੀ ਕੁਛ ਕਿਹਾ ਪ੍ਰਾਹੁਣੇ ਨੇ?
ਨਾ ਮੈਨੂੰ ਤਾਂ ਨਹੀਂ ਕਿਹਾ, ਬਸ ਉਧਰ ਦੀ ਗੱਲ ਕਰੀ ਜਾਂਦੀ ਆ ਸਵੇਰੇ ਤੇ। ਫਿਰ ਰੁੱਸ ਕੇ ਵਗ ਗਏ ਉਹ।
ਰੁੱਸ ਕੇ ਬਾਕਿਆ?
ਹੂੰ, ਚਾਹ ਵੀ ਪੀ ਕੇ ਥੋੜ੍ਹੀ ਜਿਹੀ ਗਏ ਨੇ, ਨਾਲ ਦੀ ਨਾਲ ਵਗ ਗਏ ਸੀ।
ਅੱਛਾ।
ਹੂੰ।
ਫੋਨ ਕਰਕੇ ਪੁੱਛ ਲੈਣਾ ਬਾਪੂ ਨੂੰ, ਬੁਲਾ ਲੈਨੇ ਆ।
ਉਹ ਕਿਹੜਾ ਫੋਨ ਕਰ ਲਿਆ ਯਾਰ, ਤੁਸੀਂ ਤਾਂ ਨੀਵੀਆਂ ਪਵਾਤੀਆਂ ਮੇਰੀਆਂ ਵੀ।
ਕਰ ਲਓ, ਮੇਰਾ ਤਾਂ ਫੋਨ ਚੱਕਿਆ ਨਹੀਂ ਸਵੇਰੇ ਦਾ।
ਫੋਨ ਚੱਕਦਾ ਜੀ।
ਇੱਕ ਉਹ ਮਲੰਗ ਨੇ ਪੰਗਾ ਛੇੜ।
ਬੀਬੀ ਆਈ ਨਹੀਂ ਬਾਪੂ?
ਉਹ ਨਾ ਭਾਈ, ਉਹ ਵੀ ਬਹਿ ਗਈ ਜਾ ਕੇ ਉੱਥੇ ਹੀ। ਮੁੜ ਕੇ ਉਹਨੇ ਨਹੀਂ ਆਉਣ ਦਾ ਨਾਂ ਲਿਆ।
ਅੱਛਾ।
ਉਹ ਤਾਂ ਚੱਕਦਾ ਨਹੀਂ ਹੈਗਾ ਬਾਪੂ।
ਐਵੇਂ ਐਂਟਰ ਹੋਇਆ ਸੀ ਮੈਂ ਅੰਦਰ ਤੇ ਫਿਰ ਮੈਂ ਗਿਆ ਆਪਣੀ ਭੈਣ ਦੇ ਪੈਰੀ ਹੱਥ ਲਾਉਣ ਆਪਣੀ ਗੇਟ ਤੇ ਭੈਣ ਨਾਲ। ਫਿਰ ਮੈਂ ਪੈਰੀ ਹੱਥ ਲਾਉਣ ਗਿਆ ਤੇ ਤੁਸੀਂ ਦੇਖੋ ਤੇ ਮੇਰੀ ਭੈਣ ਦਾ ਘਰ ਆਣਾ ਦੇਖੋ ਤੁਸੀਂ, ਆਹ ਕਮਰੇ ਦੇਖੋ ਕਿੰਨੇ ਸੋਹਣੇ ਨੇਗੇ। ਆਹ ਮੇਰਾ ਜੀਜਾ ਹਜੇ ਆਇਆ ਨਹੀਂ, ਪਤਾ ਨਹੀਂ ਕਿੱਧਰ ਜਾ ਰਿਹਾ, ਤੁਹਾਨੂੰ ਦਿਖਾਊਂਗਾ ਮੈਂ। ਤੁਸੀਂ ਬਸ ਮੇਰੀ ਦੇਖਣਾ ਨਾ ਭੁੱਲਿਓ।
ਓਏ ਬਹਿ ਜਾ ਆ ਕੇ, ਉਰੇ ਬਹਿ ਜਾ, ਆ ਜਾ ਆ ਜਾ, ਉਰੇ ਬਹਿ ਜਾ।
ਉਹ 2 ਮਿੰਟ ਰੁਕ ਜਾ ਯਾਰ।
ਓਏ ਆ ਜਾ।
ਤੁਸੀਂ ਦੇਖ ਸਕਦੇ ਹੋ ਮੇਰੀ ਭੈਣ ਦਾ ਘਰ।
ਉਹ ਗਗਨ ਆ ਕੀ ਹੋ ਗਿਆ ਤੇਰਾ ਨੂੰ?
ਓਏ
ਓਏ।
ਓਏ, ਖੜਾ ਹੋ ਜਾ।
ਉਹ ਸ਼ੇਰਾ,
ਉਹ ਕੀ ਹੋ ਗਿਆ ਲਵਲੀ?
ਉਹ ਸ਼ੇਰ ਵਗੇ।
ਓਏ ਲਵਲੀ, ਓਏ ਓਏ, ਓਏ ਕੀ ਹੋ ਗਿਆ ਲਵਲੀ?
ਓਏ ਕੁਛ ਨਹੀਂ ਹੋਇਆ ਇਹਨੂੰ।
ਲਵਲੀ,
ਉੱਠ ਓ ਬਾਈ।
ਉਹ ਸ਼ੇਰਾ,
ਓਏ ਕੀ ਹੋ ਗਿਆ?
ਓਏ ਕੁਛ ਨਹੀਂ ਹੋਇਆ ਇਹਨੂੰ, ਕਿਤੇ ਨਹੀਂ
ਓਏ ਲਵਲੀ,
ਓਏ ਲਵਲੀ, ਮੈਂ ਡਾਕਟਰ ਨੂੰ ਬੁਲਾ ਦੇ ਕਹਿ ਕੇ।
ਮਰਦਾ ਮੇਰਾ ਸਾਲਾ, ਮਰ ਜੇ ਭਰਾ, ਮੈਨੂੰ ਕੁੱਟਿਆ ਸੀ ਇਹਨਾਂ ਨੇ।
ਓਏ ਲਵਲੀ,
ਓਏ ਕੁਛ ਨਹੀਂ ਹੁੰਦਾ ਇਹਨੂੰ,
ਓ ਸ਼ੇਰਾ,
ਓਏ ਖੜਾ ਹੋ।
ਕੁਛ ਨਹੀਂ ਹੋਇਆ। ਇੱਕ ਮਿੰਟ ਰੁਕੋ ਮੈਂ।
ਉਹ ਜੀਤੇ, ਡਾਕਟਰ ਨੂੰ ਬੁਲਾ ਲਓ ਪੁੱਤ।
ਓਏ ਲਵਲੀ, ਓਏ
ਕੀ ਕਰ ਲਿਆ ਕੰਜਰ ਨੇ?
ਲਵਲੀ।
ਇਹ ਡਰ ਕਾਹਤੋਂ ਗਿਆ ਪ੍ਰਾਹੁਣੇ ਨੂੰ ਦੇਖ ਕੇ ਯਾਰ?
ਆ ਫੋਨ ਜਰਾ ਰੱਖ ਦੇ ਪਰਾਂ ਇਹਦਾ, ਲੈ ਫੋਨ ਪਰਾਂ ਰੱਖ।
ਲੈ ਬਾਪੂ ਇੱਧਰ ਆ, ਇੱਧਰ ਆ, ਮੈਂ ਠਾ ਕੇ ਦਿਖਾਉਣਾ, ਇੱਧਰ ਆ, ਇੱਧਰ ਆ, ਇੱਧਰ ਆ।
ਹੈ? ਉਹ ਆ ਕੀ ਕਰੇਗਾ ਤੂੰ?
ਬਾਪੂ ਇੱਧਰ ਤਾਂ ਆ ਯਾਰ, ਮੈਂ ਕਰਨਾ ਤੈਨੂੰ।
ਉਹ ਹੋਰ ਨਾ ਪੰਜਾ ਕਰਦੀ ਸ਼ੇਰਾ ਕੋਈ।
ਲੈ ਇੱਧਰ ਹੋ ਮਾੜਾ ਜਿਹਾ। ਲੈ ਲੈ ਪਰਾਂ ਹੋਈ, ਪਰਾਂ ਹੋਈ। ਲੈ ਬਾਪੂ ਸਾਈਡ ਤੇ ਹੋ, ਇੱਧਰ ਨੂੰ ਹੋ ਜਾ ਮਾੜਾ ਜਿਹਾ, ਲੈ ਲੈ। ਆ ਉੱਠ ਪਿਆ, ਲੈ
ਓਹੋ, ਇਹਦਾ ਜਿਉਂਦਾ ਓਏ।
ਲੈ ਚੱਕ ਲੋ।
ਓਏ ਜਿਉਂਦਾ ਓਏ।
ਠੀਕ ਹੈ,
ਠੀਕ ਹੈ ਲਵਲੀ।
ਕੀ ਹੋ ਗਿਆ ਸੀ ਓਏ? ਉਹ ਸ਼ੇਰਾ,
ਕਿਧਰੇ ਨਹੀਂ ਮਰਦਾ ਇਹ ਮੇਰਾ ਸਾਲਾ, ਕਾਹਨੂੰ ਮਰਦੇ ਆ ਇਹ?
ਮੇਰਾ ਬਲੌਗ ਨਹੀਂ ਬਣਾਇਆ ਤੁਸੀਂ?
ਉਹ
ਓਏ
ਕਰ ਲੋ ਇਹਦੀਆਂ ਗੱਲਾਂ ਬਸ, ਇਹਨੂੰ ਆਹੀ
ਉਹ ਬਸ ਬਾਪੂ ਆਇਆ
ਰੱਬਾ,
ਕੰਮ ਰਹਿ ਗਿਆ।
ਓਏ।
ਮੇਰਾ ਸਾਲਾ ਬਲੌਗਾਂ ਨੇ ਪੱਟਦਾ, ਇਹ ਨਹੀਂ ਸੌਖਾ ਮਰਦਾ।
ਸਾਰਾ ਦਿਨ ਬਲੌਗ ਬਲੌਗ। ਬਾਇਆ ਬਾਪੂ।
ਮੇਰਾ ਫੋਨ ਕਿੱਥੇ ਆ ਭੈਣੇ?
ਮੈਨੂੰ ਤਾਂ ਪਹਿਲੀ ਹੀ ਦੀਂਦਾ ਸੀ।
ਮੇਰਾ ਬਲੌਗ ਤਾਂ ਬਣਾ ਦਿੰਦੇ।
ਆ ਫੜਾ ਦੇ ਭਾਈ, ਫੋਨ ਦੇ ਦੇ ਇਹਦਾ, ਬਣਾ ਦੂਗਾ ਬਲੌਗ।
ਲੈ ਫੜ, ਤੂੰ ਹੀ ਬਣਾ ਲੈ ਵਲੌਗ।
ਤੇ ਮਿੱਤਰੋ ਦੇਖ ਸਕਦੇ ਤੁਸੀਂ ਮੈਂ ਬੇਹੋਸ਼ ਹੋ ਗਿਆ ਸੀਗਾ ਤੇ ਇਹਨਾਂ ਨੇ ਮੇਰਾ ਬਲੌਗ ਨਹੀਂ ਬਣਾਇਆ, ਸਾਰਾ ਸ਼ੌਟ ਖਰਾਬ ਕਰਤਾ ਬਲੌਗ ਦਾ। ਆਹ ਦੇਖੋ ਭਿੱਜ ਗਿਆ ਮੈਂ ਕਿੰਨਾ। ਅ ਤੂੰ ਤਾਂ ਬਣਾਉਂਦੀ, ਮੇਰੀ ਛੋਟੀ ਭੈਣ ਸੀ।
ਤੂੰ ਬਹਿ ਜਾ ਟਿੱਕੇ।
ਓਏ ਇਹਨੂੰ ਹੋ ਕੀ ਗਿਆ ਸੀ ਓਏ?
ਭਰਾ
ਪਤਾ ਨਹੀਂ ਕੀ ਹੋ ਗਿਆ ਜੀ ਇਹਨੂੰ।
ਬਹਿ ਜਾ ਤੂੰ। ਤੈਨੂੰ ਕੀ ਹੋ ਗਿਆ ਸੀ?
ਕੁੜੀਏ, ਉਹਨੂੰ ਬੁਲਾ ਲਾ ਪ੍ਰਾਹੁਣੇ ਨੂੰ।
ਜੀਜੇ ਨੇ ਡਰਾਤਾ ਯਾਰ, ਕੋਲਾ ਤਾਲਾ ਮਾਰਤਾ, ਸਾਰਾ ਬਲੌਗ ਖਰਾਬ ਕਰਤਾ ਘਰ ਦਾ ਬਣਾ ਲਿਆ।
ਚੱਲ ਚੁੱਪ ਕਰ ਓਏ।
ਕੀ ਹੋ ਗਿਆ ਸੀ ਬਾਪੂ ਇਹਨੂੰ?
ਕੀ ਪਤਾ ਯਾਰ ਮਲੰਗ ਨੂੰ ਕੀ ਹੋ ਜਾਂਦਾ ਇਹਨੂੰ।
ਪ੍ਰਾਹੁਣੇ ਨਾਲ ਤੂੰ ਕਰਨੀ ਬਾਪੂ ਗੱਲ ਅੱਜ।
ਉਹ ਵੀ ਦੇਖੋ।
ਹੈਂ?
ਤੂੰ ਕਰਨੀ ਗੱਲ ਪ੍ਰਾਹੁਣੇ ਨਾਲ।
ਕੀ ਗੱਲ ਕਰੂੰ ਯਾਰ ਮੈਂ?
ਕੱਪੜੇ ਭੇਜੇ।
ਲੈ ਪਤੰਦਰ ਪ੍ਰਾਹੁਣਾ ਕਿਹੜਾ ਸਿੱਧਾ ਬੋਲਦਾ।
ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ, ਠੀਕ ਹੈ ਸ਼ੇਰਾ?
ਹੋਰ ਪ੍ਰਾਹੁਣਾ ਜੀ ਠੀਕ ਹੋ?
ਹਾਂ ਵਧੀਆ। ਵਧੀਆ ਵਧੀਆ, ਠੀਕ ਹੈ। ਤੁਹਾਨੂੰ ਕਿਹਨੇ ਕਿਹਾ ਸੀ ਇੱਥੇ ਆਉਣ ਨੂੰ?
ਕੀ ਗੱਲ ਹੋ ਗਈ? ਅਸੀਂ ਤਾਂ ਆਪ ਤੋਂ ਆਏ ਆ ਭਾਈ, ਸਾਨੂੰ ਕੀ ਨਹੀਂ ਕਹਿਣਾ।
ਫੋਨ ਕੀਤਾ ਹੋਣਾ ਇਹਨੇ।
ਨਾ, ਸਾਨੂੰ ਕੋਈ ਫੋਨ ਨਹੀਂ ਕੀਤਾ ਸ਼ੇਰਾ ਨੇ।
ਹਾਂ, ਦੱਸੋ ਕੀ ਹੈ?
ਕੀ ਹੋ ਗਿਆ, ਤੂੰ ਲੜੀ ਕਾਹਤੋਂ ਜਾਂਦਾ ਕੁੜੀ ਨਾਲ?
ਮੈਂ ਕੀ ਲੜਿਆ ਇਹਦੇ ਨਾਲ?
ਗਾਲਾਂ ਕੱਢਦਾ ਸਾਨੂੰ ਤੂੰ।
ਮੈਂ ਕੀ ਗਾਲਾਂ ਕੱਢੀਆਂ ਨੇ ਇਹਨਾਂ ਨੂੰ?
ਕਹੀ ਜਾਂਦਾ ਬੇਇੱਜ਼ਤੀ ਕਰਤੀ ਮੇਰੀ। ਕੀ ਬੇਇੱਜ਼ਤੀ ਕਰਤੀ ਤੇਰੀ?
ਤੁਹਾਨੂੰ ਪਤਾ ਨਹੀਂ ਕੀ ਬੇਇੱਜ਼ਤੀ ਕਰੀ ਹੈ।
ਤੰਦਰਾ ਫੁੱਲਾਂ ਵਾਂਗੂ ਤੈਨੂੰ ਚੱਕੀ ਰੱਖਿਆ ਤੇਰੇ ਸਾਲਿਆਂ ਨੇ, ਬੇਇੱਜ਼ਤੀ ਕੀ ਕਰਤੀ ਤੇਰੀ?
ਇਹਨਾਂ ਨੇ ਕੁੱਟਿਆ ਮੈਨੂੰ, ਉਹ ਕਾਲੇ ਜਿਹੇ ਨੇ ਮਾਰਿਆ ਨਾਲੇ ਮੇਰੇ।
ਮੈਂ ਕਿੱਥੇ ਮਾਰੇ ਇੱਜ਼ਤ ਤੇਰੇ?
ਹੈਂ ਓਏ, ਹੈਂ ਓਏ,
ਮੈਂ ਤਾਂ ਇੱਕ ਦੋ ਹੀ ਮਾਰੇ ਸੀ ਬਾਪੂ, ਆ ਗਾਗਣੇ ਨੇ ਵੱਧ ਕੁੱਟਿਆਗਾ।
ਹੈਂ ਓਏ, ਕਿਹਨੇ ਕਿਹਾ ਸੀ ਸਾਨੂੰ ਹੱਥ ਚੱਕਣ ਨੂੰ ਪ੍ਰਾਹੁਣੇ ਤੇ? ਹੈਂ, ਬੋਲਦਾ ਨਹੀਂ ਹੋਣਾ। ਉਹ ਤਾਂ ਪਾਗਲ ਹੈਗਾ ਮੇਰਾ ਸਾਲਾ, ਜਿਹੋ ਜਿਹਾ ਹੈਗਾ। ਤੂੰ ਵੀ ਇਹਦੇ ਨਾਲ ਦਾ ਹੋ ਗਿਆ। ਸਮਝਾ ਨਹੀਂ ਸਕਦਾ ਸੀ ਇਹਨੂੰ ਤੂੰ?
ਚਲ ਕੋਈ ਗੱਲ ਨਹੀਂ ਬਾਪੂ, ਮਾਫੀ ਮੰਗ ਲੈਂਦੇ ਆ ਪ੍ਰਾਹੁਣੇ।
ਚਲ ਕੋਈ ਨਾ ਪੁੱਤ, ਮਾਫੀ ਮੰਗ ਲੈ ਪ੍ਰਾਹੁਣੇ ਤੋਂ। ਹੈਂ, ਚਲ ਪ੍ਰਾਹੁਣਾ ਸਾਹਿਬ ਫਿਰ ਮਾਫ ਕਰ ਦਿਓ ਜੀ, ਜਵਾਕ ਸੀਗੇ, ਗਲਤੀ ਹੋ ਗਈ ਇਹਨਾਂ ਤੋਂ।
ਐਂ ਕਿਵੇਂ ਮੰਗ ਲਓ ਮਾਫੀ? ਮੈਂ ਤੁਹਾਡਾ ਖੋਂਬੜ ਪਾੜ ਕੇ ਕਹਿ ਦੇਣਾ ਮੈਨੂੰ ਮਾਫ ਕਰ ਦਿਓ, ਕਰ ਦੋਗੇ ਮਾਫ ਐ ਤੁਸੀਂ?
ਚਲ ਮੰਨਦੇ ਆ ਉਹ ਤਾਂ ਤੇਰੀ ਗੱਲ, ਨਿਆਣੇ ਸੀ ਤੇਰੇ ਸਾਲੇ ਆ, ਫਿਰ ਕਿੱਡੀ ਕੁ ਗੱਲ ਹੈ, ਸਾਲੇ ਬਣੋਈਏ ਚ 20 ਵਾਰੀ ਹੁੰਦੀ ਹੈ।
ਬੇਇੱਜ਼ਤੀ ਉਹ ਬੇਇੱਜ਼ਤੀ ਥੋੜਾ ਕਰਨਗੇ ਜੀ ਸਾਲੇ ਨੇ, ਹੁਣ ਬੇਇੱਜ਼ਤੀ ਥੋੜਾ ਕਰਵਾਉਣੀ ਆ ਮੈਂ ਇਹਨਾਂ ਤੋਂ। ਕਰ ਦੂੰ।
ਚੱਲ ਕੋਈ ਨਾ, ਫਿਰ ਮਾਫ ਕਰ ਦਿਓ, ਮੈਂ ਮਾਫੀ ਮੰਗ ਲੈਂਦਾ।
ਐਂ ਕਿਵੇਂ ਮਾਫੀ ਹੋ ਜੂਗੀ?
ਮੈਂ ਤਾਂ ਨੀਵਾਂ ਝੁਕਾਤਾ ਭਾਈ ਇਹਨਾਂ ਨੇ, ਇੱਕ ਉਹ ਮਲੰਗ। ਚੱਲ ਮਾਫ ਕਰ ਦਿਓ ਜੀ, ਕੋਈ ਗੱਲ ਨਹੀਂ ਹੈ।
ਪਹਿਲਾਂ ਸਮਝਾਉਣਾ ਸੀ ਇਹਨਾਂ ਨੂੰ ਤੁਸੀਂ। ਉਹ ਮਾਫੀਆਂ ਬਾਪੂ ਐ ਮਿਲ ਜਾਂਦੀਆਂ ਨੇਗੀਆਂ? ਪਹਿਲਾਂ ਤਾਂ ਮੇਰੀ ਉੱਥੇ ਗਏ ਦੀ ਇਹਨਾਂ ਨੇ ਬੇਇੱਜ਼ਤੀ ਕੀਤੀ ਆ, ਉਹ ਕਾਲੇ ਜਿਹੇ ਨੇ ਗੁੱਝੀਆਂ ਮੁੱਕੀਆਂ ਮਾਰੀਆਂ ਨੇ ਮੇਰੇ।
ਇਹ ਜਿਹੜਾ ਜਿਹੜਾ ਹੋਇਆ ਹੀ ਪਾਗਲ ਆ, ਇਹਦਾ ਪਾਗਲ ਆ ਸ਼ੇਰਾ। ਤੂੰ ਕਾਹਨੂੰ ਇਹਦੇ ਮੱਥੇ ਲੱਗਣਾ ਸੀ, ਇਹਨੂੰ ਬੁਲਾਉਣਾ ਹੀ ਨਹੀਂ ਸੀ ਤੂੰ।
ਜੇ ਆਹ ਕੁੜੀ ਨੂੰ ਲੈ ਕੇ ਜਾਣਾ ਤੁਸੀਂ ਨਾਲ ਲੈ ਜਾਓ, ਆਪਦਾ ਘਰੋਂ ਘਰੀ ਹੋ ਜਾਓ ਆਪਣਾ ਹੁਣ ਬਸ ਖਤਮ।
ਨਾ ਸ਼ੇਰਾ, ਇਹਨੂੰ ਭਲਾ ਅਸੀਂ ਆਏ ਗਰੀਬ ਬੰਦੇ ਆ, ਅਸੀਂ ਆਏ ਕਿਵੇਂ ਲੈ ਜਾਂਗੇ?
ਉਹ ਗਰੀਬ ਹੋਣੀ ਚਾਹੀਦੇ ਹੋ ਤੁਸੀਂ। ਆਹ ਸੁੱਖਾਂ ਦੇ ਨਾਂ ਤੇ ਤੁਸੀਂ ਬੱਕਰੇ ਬੋਤਲਾਂ ਤੇ ਰੁਪਈਏ ਖਰਚ ਕਰੀ ਜਾਂਦੇ ਹੋਗੇ। ਤੁਸੀਂ ਗਰੀਬ ਨਹੀਂ ਹੋਵੋਗੇ ਤਾਂ ਹੋਰ ਕੀ ਹੋਵੋਗੇ? ਜੇ ਰੱਬ ਐ ਦਿੰਦਾ ਹੁੰਦਾ ਤਾਂ ਆਪਣੀ ਸੁੱਖਾਂ ਦੀ ਲੋੜ ਨਹੀਂ ਸੀ ਉਹਨੂੰ। ਹੋਣੀ ਚਾਹੀਦੀ ਹੋ ਗਰੀਬ, ਨਾਲੇ ਐ ਮਾਫੀਆਂ ਨਹੀਂ ਮਿਲਦੀਆਂ ਹੁੰਦੀਆਂ।
ਉਹ ਕੋਈ ਨਾ ਜੀਜਾ, ਇਸ ਵਾਰ ਜਦੋਂ ਤੂੰ ਆਏਗਾ ਨਾ, ਪੱਕਾ ਏਸੀ ਲਵਾਵਾਂਗੇ, ਕੂਲਿੰਗ ਵਾਲੇ ਚ ਬਿਠਾਵਾਂਗੇ ਤੈਨੂੰ, ਨਾਲੇ ਮੈਂ ਬਲੌਗ ਬਣਾਉਂਗਾ।
ਆਹ ਦੇਖ, ਆਹ ਆ ਜ਼ਖਮਾਂ ਤੇ ਨੂਨ ਭੁਗਦਾ ਨਾ। ਆਹ ਦੇਖ ਮੇਰਾ ਸਾਲਾ, ਮੈਂ ਮਰਨ ਚੱਲਿਆ ਹੁਣ, ਮੇਰੇ ਪਿੱਛੇ ਨਾ ਆਇਓ ਕੋਈ।
ਉਹ ਕਰਦੇ ਜੀਜਾ।
ਚੱਲ ਚੱਲ ਕੁੜੀ, ਚੱਲ ਚੱਲ।
ਬਾਈ ਬਾਈ ਚੱਲੀ ਮਾੜਾ ਜਿਹਾ ਦੇਖਿਓ ਤਾਂ ਗੁੱਸਾ ਬੜਾ ਚੱਲੀ ਬਾਪੂ।
ਚਲੋ ਸ਼ੇਰਾ, ਚੱਲ ਓਏ।
ਚੱਲ ਦੇਖੀਏ ਬਾਪੂ, ਕਿਤੇ ਸੱਚੀ ਨਾ ਕਰਦੇ ਕੁਛ ਉਹ।
ਜੀਜਾ, ਜੀਜਾ, ਇੱਧਰ ਤਾਂ ਲਹਿਰ ਹੈ, ਮੈਨੂੰ ਪੱਕਾ ਪਤਾ ਲੱਗ ਗਿਆ ਤੂੰ ਨਹਿਰ ਤੇ ਨਹਾਉਣ ਜਾਣਾ ਨਾ, ਆਪਾਂ ਇਕੱਠੇ ਨਹਾਵਾਂਗੇ। ਮੱਛੀ ਜਾਲ ਮਾਰੂ ਮੈਂ ਤੈਨੂੰ, ਮੱਛੀ ਜਾਲ ਮਾਰ ਕੇ ਦਿਖਾਊਂਗਾ ਯਾਰ।
ਇਹਦੇ ਨਾਲ ਪ੍ਰਾਹੁਣਾ ਤਾਂ ਬਾਹਲਾ ਹੀ ਗੁੱਸੇ ਖੋਰਾ ਯਾਰ ਹਨਾ।
ਬਾਈ ਜੀ, ਤੁਹਾਨੂੰ ਤੁਸੀਂ ਕੀ ਪੁੱਠੇ ਪੰਗੇ ਕਰਦੇ ਰਹਿੰਦੇ ਹੋ? ਤੁਹਾਨੂੰ ਪਤਾ
ਅਸੀਂ ਕੀ ਪੁੱਠਾ ਪੰਗਾ ਕਰਿਆਗਾ?
ਉਹ ਕੁਛ ਨਹੀਂ ਕਰਦਾ, ਮੈਨੂੰ ਪਤਾ ਉਹਦੇ ਲੱਛਣਾਂ ਦਾ, ਮੈਂ ਜਾਣਦਾ ਉਹਨੂੰ ਚੰਗੀ ਤਰ੍ਹਾਂ, ਐ ਥੋੜੀ ਮਰਦਾ ਉਹ।
ਜੇ ਉਹਨੂੰ ਕੁਝ ਹੋ ਗਿਆ ਫੇਰ?
ਖੜ ਜਾ ਜੀਜਾ, ਖੜ ਜਾ, ਆਪਾਂ ਇਕੱਠੇ ਨਹਾਵਾਂਗੇ।
ਓਏ ਤੁਹਾਨੂੰ ਮੇਰੇ ਪਿੱਛੇ ਆਉਣ ਨੂੰ ਕਿਹਨੇ ਕਿਹਾ?
ਖੜ ਜਾ ਯਾਰ, ਮੈਨੂੰ ਫੋਨ ਕਰ ਲੈਂਦੇ, ਆਪਾਂ ਇਕੱਠੇ ਛਾਲ ਮਾਰਾਂਗੇ।
ਮੰਨ ਲਾ ਪ੍ਰਾਹੁਣੇ, ਨਾ ਕਰ ਯਾਰ।
ਤੁਹਾਨੂੰ ਮੈਂ ਇੱਕ ਵਾਰੀ ਕਹਤਾ, ਆਪਣਾ ਨਿਬੜ ਗਿਆ, ਤੁਸੀਂ ਮੇਰੇ ਪਿੱਛੇ ਨਾ ਆਓ।
ਭੈਣੇ, ਤੂੰ ਮੇਰੀ ਮੱਛੀ ਜਾਲ ਦੇਖੀ ਜਗਾ?
ਵੀ ਤੂੰ ਇੱਧਰ ਆ ਜਾ ਨਾ।
ਉਹ ਲੈਣ ਕੀ ਆ ਜਾਂਦਾ, ਜਦੋਂ ਇੱਕ ਵਾਰੀ ਗੱਲ ਨਿਬੜ ਗਿਆ ਸਾਰਾ।
ਸ਼ੇਰਾ ਨਾ ਮੇਰਾ ਸ਼ੇਰ।
ਬਾਪੂ, ਮੈਂ ਤੁਹਾਨੂੰ ਕਹਿ ਨਾ, ਮੇਰੇ ਪਿੱਛੇ ਨਾ ਆਓ, ਆਪਣਾ ਨਿਬੜ ਗਿਆ। ਹੁਣ ਆਪੋ ਆਪਦੇ ਘਰੇ ਵਗ ਜਾਓ, ਹੁਣ ਨਾ ਤਾਂ ਆਪਣਾ ਨਾ ਮੈਂ ਤਾਂ
ਪੈਰੀ ਹੱਥ ਲਾ ਲੈਂਦੇ ਤੇਰੇ ਯਾਰ।
ਯਾਰ ਮੈਨੂੰ ਨੀ ਪੈਰੀ ਹੱਥ ਲੋੜ, ਪਰਾਂ ਹੋ ਜਾਓ ਬਸ,
ਉਹ ਸ਼ੇਰਾ, ਉਹ ਨਾ ਯਾਰ,
ਮੇਰੇ ਪਿੱਛੇ ਨਾ ਆਇਓ ਕੋਈ ਹੁਣ।
ਉਹ ਪ੍ਰਾਹੁਣਾ, ਨਾ ਕਰ ਯਾਰ ਐਵੇਂ।
ਮੈਂ ਤੁਹਾਨੂੰ ਕਹਤਾ ਇੱਕ ਵਾਰੀ ਮੇਰੇ ਪਿੱਛੇ ਨਾ ਆਇਓ ਨਾਲੇ ਕੋਈ ਵੀ, ਠੀਕ ਹੈ ਨਾ? ਘਰੇ ਵਗ ਜਾਓ ਆਪਦਾ। ਉਹ ਯਾਰ ਮੇਰੇ ਪਿੱਛੇ ਕਰਨ ਕੀ ਆਏ ਹੋ? ਤੁਹਾਨੂੰ ਸਮਝ ਨਹੀਂ ਆਉਂਦਾ? ਪਿੱਛੇ ਵਗ ਜਾਓ।
ਉਹ ਪ੍ਰਾਹੁਣੇ, ਹੱਥ ਬੰਨੇ ਤੇਰੇ ਮੂਹਰੇ, ਕਿਉਂ ਯਾਰ?
ਉਹ ਯਾਰ ਜਦੋਂ ਮੈਂ ਇੱਕ ਵਾਰੀ ਕਹਿ ਤਾ, ਤੁਸੀਂ ਮੁੜ ਜਾਓ, ਘਰੇ ਵਗ ਜਾਓ।
ਉਹ ਬਾਪੂ, ਤੂੰ ਕਹੇ ਇਹਨੂੰ ਯਾਰ।
ਆ ਜਾ ਮੇਰਾ ਪੁੱਤ, ਮੁੜਿਆ। ਐ ਨਾ ਕਰ ਪ੍ਰਾਹੁਣੇ, ਐ ਨਹੀਂ ਕਰਦੇ ਹੁੰਦੇ।
ਉਹ ਯਾਰ ਕੋਈ ਤੁਹਾਨੂੰ ਸਮਝ ਨਹੀਂ ਆਉਂਦੀ ਮੈਨੂੰ ਲੱਗਦਾ, ਇੱਕ ਵਾਰੀ ਕਿਹਾ ਹੋਇਆ।
ਆ ਜਾ ਮੇਰਾ ਸ਼ੇਰ, ਆ ਜਾ, ਮੁੜਿਆ ਮੁੜਿਆ।
ਕੀ ਕਹਿੰਦੇ ਨੇ ਐਵੇਂ ਫਿਰ ਕੀ ਮੰਨ।
ਉਹ ਯਾਰ ਮੈਂ ਤੁਹਾਨੂੰ ਇੱਕ ਵਾਰੀ ਕਹਿ ਤਾ, ਤੁਸੀਂ ਘਰੇ ਵਗ ਜਾਓ, ਇੱਥੇ ਕਰਨ ਕੀ ਆਏ ਹੋ ਤੁਸੀਂ?
ਉਹ ਪ੍ਰਾਹੁਣੇ, ਹੱਥ ਬੰਨੇ ਤੇਰੇ ਮੂਹਰੇ ਯਾਰ, ਕਿਉਂ ਐਵੇਂ ਕਰਦਾ? ਆ ਜਾ ਮੁੜਿਆ।
ਹਾਂ ਦੇਖ ਲੈ, ਤੇਰਾ ਸਾਲਾ ਹੱਥ ਬੰਨੀ ਜਾਂਦਾ ਤੇਰੇ ਮੂਹਰੇ।
ਮੈਂ ਇੱਥੋਂ ਨਹੀਂ ਮੁੜਿਆ ਜਾਂਦਾ ਹੁਣ, ਵਗ ਜਾਓ ਆਪਦਾ। ਆਹ ਦੇਖਾ ਕਾਲੇ ਜਿਹਨੇ ਮੇਰੇ ਮਾਰਿਆ ਸੀ, ਇਹਨੂੰ ਮੋੜੋ ਪਰਾਂ।
ਤੂੰ ਮੰਗ ਲੈ ਯਾਰ ਮਾਫੀ ਤੋਂ।
ਮੈਂ ਨਹੀਂ ਮੰਗਦਾ ਮਾਫੀ, ਇਹਨੇ ਤਾਂ ਮੈਨੂੰ ਤੌਲੀਆ ਵੀ ਨਹੀਂ ਚੱਕਣ ਦਿੱਤਾ।
ਓਏ ਆ ਦੇਖ, ਨੀਵੀਂ ਪਾਈ ਬੈਠੇ ਨੇ ਹੁਣ। ਉਹ ਮੁੜਿਆ ਪ੍ਰਾਹੁਣਿਆ,
ਓਏ ਆਹ ਕਾਲੇ ਜਿਹਨੂੰ ਪਹਿਲਾਂ ਸਮਝਾਉਣਾ ਸੀਗਾ।
ਖੜ ਜਾ ਜੀਜਾ, ਮੈਂ ਵੀ ਆ ਗਿਆ, ਆ ਗਿਆ, ਆਪਾਂ ਇਕੱਠੇ ਮਾਰਾਂਗੇ। ਖੜ ਜਾ ਜੀਜਾ, ਖੜ ਜਾ, ਖੜ ਜਾ।
ਓਏ ਇਹਨੂੰ ਕਹਿ ਦੋ ਪਿੱਛੇ ਮੁੜ ਜੇ, ਮੇਰੇ ਕੋਲੇ ਨਾ ਆਵੇ ਨਾਲ ਇਹ।
ਉਹ ਖੜ ਜਾ ਇੱਕ ਮਿੰਟ, ਆ ਗਿਆ, ਆ ਗਿਆ ਮੈਂ, ਇੱਕ ਮਿੰਟ ਖੜ ਜਾ।
ਆਏ ਨਾ ਕਰ, ਆਏ ਨਾ ਕਰ ਸ਼ੇਰਾ, ਮੁੜਿਆ ਮੁੜਿਆ।
ਮੈਂ ਛਾਲ ਮਾਰੂੰਗਾ, ਇਹਨੂੰ ਪਿੱਛੇ ਮੋੜ ਦੋ ਨਾਲੇ। ਮੈਂ ਛਾਲ ਮਾਰੂੰਗਾ, ਇਹਨੂੰ ਕਹਿ ਦੋ ਪਿੱਛੇ ਵਗ ਜੇ ਇਹ। ਇਹਨੂੰ ਕਹੋ ਪਿੱਛੇ ਮੁੜ ਜੇ ਇਹ।
ਉਹ ਆ ਜਾ ਮੁੰਡਿਆ, ਮੁੜਿਆ ਮੁੜਿਆ, ਪੁੱਠੇ ਮੁੜਿਆ।
ਓਏ ਆ ਜਾ ਪ੍ਰਾਹੁਣੇ, ਹੱਥ ਬੰਨੇ ਤੇਰੇ ਮੂਹਰੇ, ਵਿਆਹ ਵਾਰੀ ਬੰਨ ਲੈ ਯਾਰ।
ਓਏ ਇਹ ਆਇਆ ਮੇਰੇ ਕੰਨੀ ਆਈ ਜਾਂਦਾ, ਇਹਨੂੰ ਪਿੱਛੇ ਮੋੜ ਦੋ। ਮੈਂ ਤੁਹਾਨੂੰ ਇੱਕ ਵਾਰੀ ਕਹਿ ਪਿੱਛੇ ਮੁੜ ਜਾਓ।
ਉਹ ਜਾ ਬੱਗਨ, ਤੂੰ ਕਹਿ ਗਗਨ ਇਹਨੂੰ।
ਉਹ ਪਾਣੀ ਠੰਡਾ, ਅੱਜ ਤਾਂ ਨਜ਼ਾਰਾ ਆ ਜੂਗਾ ਨਹਿਰ ਚ।
ਮੈਂ ਤੁਹਾਨੂੰ ਇੱਕ ਵਾਰੀ ਕਹਿ ਤਾ ਨਾ ਮੁੜ ਜਾਓ ਪਿੱਛੇ, ਵਾਪਸ ਵਗ ਜਾਓ, ਦੁਬਾਰਾ ਵਗ ਜਾਓ। ਮੈਂ ਮੂੰਹ ਨਹੀਂ ਆਉਂਦਾ। ਆਹ ਕਾਲੇ ਇਹਨੂੰ ਪਰਾਂ ਮੋੜ ਦੋ ਨਾਲੇ। ਮੈਂ ਤੁਹਾਨੂੰ ਇੱਕ ਵਾਰੀ ਕਹਿ ਤਾ, ਇਹ ਉਰਾਂ ਆਈ ਜਾਂਦਾ।
ਉਹ ਖੜ ਜਾ ਜੀਜਾ, ਇੱਕ ਮਿੰਟ ਖੜ ਜਾ, ਆ ਗਿਆ, ਆ ਗਿਆ ਮੈਂ। ਉਹ ਤੂੰ ਡਰਨਾ ਜੀਜਾ, ਆਪਾਂ ਇਕੱਠੇ ਛਾਲ ਮਾਰਾਂਗੇ।
ਓਏ ਇਹਨੂੰ ਮੋੜ ਦੋ, ਮੈਂ ਛਾਲ ਮਾਰੂੰਗਾ।
ਜੀਜਾ, ਇਕੱਠੇ ਮਾਰਾਂਗੇ ਆਪਾਂ, ਖੜ ਜਾ, ਮੱਛੀ ਮਾਰੂੰਗਾ ਮੈਂ।
ਇਹਨੂੰ ਰੋਕ ਲਓ, ਪਰਾਂ ਕਰ ਲਓ ਇਹਨੂੰ, ਪਰਾਂ ਆਈ ਜਾਂਦਾ ਇਹ।
ਉਹ ਖੜ ਜਾ ਭੈਣੇ ਯਾਰ, ਬਾਪੂ ਖੜ ਜਾ
ਨਾ ਮੇਰਾ ਸ਼ੇਰ, ਉਹ ਨਾ ਮੇਰਾ
ਇਹਨੂੰ ਪਰਾਂ ਕਰੋ।
ਇੱਕ ਮਿੰਟ ਯਾਰ, ਮੈਂ ਆਉਣ ਲੱਗ ਰਿਹਾ ਯਾਰ।
ਓਏ ਆ ਜਾ ਪ੍ਰਾਹੁਣੇ, ਕਾਹਨੂੰ
ਉਹ ਨਾ ਮੇਰਾ ਸ਼ੇਰ,
ਉਹ ਖੜ ਜਾ ਜੀਜਾ
ਯਾਰ?
ਉਹ ਪਰਾਂ ਕਰ ਲਓ ਨਾ, ਆਈ ਜਾਂਦਾ ਮੇਰੇ ਆ ਮੈਂ ਛਾਲ ਮਾਰ ਦੂੰ।
ਕਰਦੇ ਜੀਜੇ, ਆ ਗਿਆ, ਆ ਗਿਆ। ਜੀਜੇ, ਮਾਰ ਜੀਜੇ, ਇਕੱਠੇ ਮਾਰਾਂਗੇ ਆਪਾਂ, ਖੜਦੇ।
ਮੈਂ ਛਾਲ ਮਾਰਦਾ। ਓਏ ਮੈਂ ਛਾਲ ਮਾਰੂੰਗਾ।
ਖੜਦੇ ਜੀਜੇ, ਖੜਦੇ ਖੜਦੇ ਖੜਦੇ।
ਓਏ ਨਾ ਕਰ ਸ਼ੇਰਾ।
ਖੜਦੇ ਜੀਜੇ, ਇਕੱਠੇ ਮਾਰਾਂਗੇ ਯਾਰ, ਇੱਕ ਮਿੰਟ।
ਉਹ ਨਾ ਮੇਰਾ ਪੁੱਤ।
ਜੀ ਜੀ, ਤੁਸੀਂ ਇੱਧਰ ਮੇਰੀ ਤਾਂ ਜ਼ਿੰਦਗੀ ਰੁਲ
ਆ ਜਾ ਮੇਰਾ ਪੁੱਤ, ਐ ਨਾ ਕਰ।
ਆ ਜਾ, ਆ ਜਾ ਯਾਰ, ਆ ਜਾ ਪ੍ਰੀਤ।
ਆ ਜਾ ਮੁੰਡਿਆ।
ਆ ਮੈਂ ਛਾਲ ਮਾਰੂੰਗਾ, ਮੇਰੇ ਕੋਲੇ ਆਈ ਜਾਂਦਾ, ਇਹਨੂੰ ਪਰਾਂ ਕਰ ਲਓ।
ਖੜਦੇ ਜੀਜੇ, ਇਕੱਠੇ ਮਾਰਾਂਗੇ ਆਪਾਂ।
ਇਹਨੂੰ ਪਰਾਂ ਕਰ ਲਓ, ਮੈਂ ਕਹੀ ਜਾਂਦਾ।
ਖੜਦੇ ਜੀਜੇ, ਇਕੱਠੇ ਮਾਰਾਂਗੇ।
ਉਹ ਆ ਜਾ ਇੱਧਰ ਮੁੰਡਿਆ, ਉਹ ਆ ਜਾ ਮੇਰਾ ਪੁੱਤ, ਐ ਨਾ ਕਰ ਮੁੰਡਿਆ।
ਭੈਣੇ, ਤੂੰ ਕਹਿੰਦੇ ਤੈਨੂੰ।
ਖੜਦੇ ਜੀਜੇ, ਖੜਦੇ ਜੀਜੇ, ਇਕੱਠੇ ਮਾਰਾਂਗੇ ਆਪਾਂ।
ਉਹ ਪਰਾਂ ਹੋ ਜਾ, ਪਰਾਂ ਹੋ ਜਾ, ਮੈਂ ਤੈਨੂੰ ਕਹੀ ਜਾਂਦਾ, ਮੇਰੇ ਤੋਂ ਪਰਾਂ ਵਗ ਜਾ, ਮੇਰੇ ਕੋਲੇ ਨਾ ਨਾਲੇ ਪਰਾਂ ਵਗ ਜਾ।
ਦੱਬੋ ਸ਼ੁਰੂ, ਦੇਖੋ ਪਾਣੀ ਪੂਣੀ। ਹਾਂ, ਉੱਠ ਗਿਆ, ਉੱਠ ਗਿਆ, ਉੱਠ।
ਠੀਕ ਹੋ ਜੀ? ਆ ਜਾਓ, ਬਹਿ ਜਾਓ, ਬਹਿ ਜਾਓ।
ਠੀਕ ਹੈ ਪੁੱਤ ਓਏ, ਹੋਰ ਹੀ ਪੰਗਾ ਛੇੜਤਾ ਸੀ ਤੂੰ ਤਾਂ।
ਠੀਕ ਹੋ ਜੀ?
ਸਮਝਾ ਲੈ ਇਹਨੂੰ।
ਠੀਕ ਹੈ ਸ਼ੇਰਾ।
ਜੀ ਠੀਕ ਹੋ? ਤੁਸੀਂ ਐਡਾ ਵੱਡਾ ਕਦਮ ਚੱਕ ਲਿਆ, ਮੇਰੇ ਕੰਨੀ ਤਾਂ ਦੇਖ ਲੈਂਦੇ। ਇਹ ਤਾਂ ਜਿਹੇ ਜਿਹੇ ਹੈਗੇ ਨੇ ਹੈਗੇ ਨੇ।
ਸਾਰੇ ਕੱਪੜੇ।
ਤਗੜੇ ਰਹੇ ਮੁੰਡੇ, ਬਚਾ ਲਿਆ ਤੈਨੂੰ ਇਹਨਾਂ ਨੇ।
ਤੈਨੂੰ ਪਤਾ ਨਹੀਂ ਬਾਪੂ ਯਾਰ, ਤੈਰਨਾ ਹੁੰਦਾ ਮੈਨੂੰ।
ਹਾਂ ਸ਼ੇਰਾ, ਜਿਉਂਦਾ ਰਹਿ ਤੂੰ, ਪ੍ਰਾਹੁਣਾ ਬਚਾ ਲਿਆ ਆਪਣਾ ਅੱਜ।
ਚਲੋ ਹੁਣ ਘਰੇ ਚਲੋ।
ਠੀਕ ਹੈ ਉਹ ਸ਼ੇਰਾ, ਉਹ ਸ਼ੇਰ ਬੱਗੇ।
ਪ੍ਰਾਹੁਣਾ ਜੀ, ਅਸੀਂ ਮਾਫੀ ਮੰਗਦੇ ਤੁਹਾਡੇ ਤੋਂ।
ਹੋਰ ਸ਼ੇਰਾ, ਤਾਂ ਤੂੰ ਬੜਾ ਵੱਡਾ ਕਦਮ ਚੱਕ ਲਿਆ ਸੀ।
ਮੇਰੇ ਤਾਂ ਬਲੌਗ ਬਲੂਗ ਵਿੱਚ ਹੀ ਰਹਿੰਦੇ ਜੀ ਯਾਰ।
ਆ ਤਾਂ ਅਣਹੋਈ ਹੋ ਗਈ ਸੀ ਆਪਣੇ ਨਾਲ।
ਸਾਡਾ ਤਾਂ ਨਹੀਂ, ਸਾਡੀ ਭੈਣ ਦੱਸੋ ਜੀ, ਅਸੀਂ ਨਾ ਦਿਲੋਂ ਮਾਫੀ ਮੰਗਦੇ ਤੁਹਾਡੇ ਤੋਂ।
ਜੀ ਮੇਰੇ
ਹਾਂ ਸ਼ੇਰਾ, ਮਾਫ ਕਰ ਦੇ ਸ਼ੇਰਾ।
ਸ਼ੁਕਰ ਹੈ ਜੀਜਾ, ਮੈਨੂੰ ਨਹਾਉਣਾ ਆਉਂਦਾ ਸੀਗਾ। ਉਹ ਮੈਂ ਮੇਰੇ ਯਾਰ ਨਾਲ ਆਉਂਦਾ ਰਹਿਣਾ ਨਹਿਰ ਤੇ ਨਹਾਉਣਾ।
ਸਾਨੂੰ ਨਹੀਂ ਪਤਾ ਸੀ ਐਡਾ ਕਦਮ ਚੱਕੋਗੇ ਤੁਸੀਂ। ਚਲੋ ਸਾਡਾ ਤਾਂ ਨਹੀਂ ਸੋਚਣਾ।
ਹੋਰ ਆ ਜਵਾਕੜੀ ਦਾ ਕੀ ਬਣਦਾ ਤੇਰੇ ਤੋਂ ਬਾਅਦ? ਇਹੋ ਜੀ ਗਲਤੀ ਨਹੀਂ ਕਰਦੇ ਹੁੰਦੇ ਸ਼ੇਰ ਬੱਗੇ।
ਮਾਫ ਕਰ ਦਿਓ, ਮਾਫ ਕਰ ਦਿਓ ਜੀ ਸਾਨੂੰ। ਆ ਚੱਲੀਏ ਘਰੇ।
ਇਹੋ ਜੀ ਗਲਤੀ।
ਨਹਿਰ ਤੇ ਨਾ ਜਾਣਾ ਫਿਰ ਇਹਨੇ।
ਜੀ ਠੀਕ ਹੋ?
ਇਹ ਤਾਂ ਭੈਣ ਨੇ ਸਿਆਣੇ ਨੇ ਜਵਾਕ ਜੇ ਬਚਾ ਲਿਆ ਪ੍ਰਾਹੁਣਾ ਇਹ।
ਹੋਰ ਬਾਪੂ, ਮਸਾ ਕੱਢਿਆ ਨਹਿਰ ਤੋਂ ਅੱਜ ਇਹ।
ਮੈਂ ਤਾਂ ਭੈਣ ਨਿਕੰਮਾ ਹੀ ਮੈਂ ਤਾਂ।
ਨਹਾਉਣਾ ਬਾਪੂ ਤੇਰੇ ਪੁੱਤ ਨੂੰ।
ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਅਸੀਂ ਤੁਹਾਡੀ ਹਰਮਨ ਪਿਆਰੀ ਟੀਮ Gobindpuratv।
ਤੁਹਾਨੂੰ ਸਾਡੀ ਵੀਡੀਓ 'ਚ ਕਿਹੜਾ ਕਰੈਕਟਰ ਵਧੀਆ ਲੱਗਿਆ
ਤੇ ਕਿਹੜਾ ਡਾਇਲੋਗ ਵਧੀਆ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਅਸੀਂ ਤੁਹਾਡੇ ਐਂਟਰਟੇਨਮੈਂਟ ਲਈ ਹੋਰ ਨਵੀਆਂ-ਨਵੀਆਂ ਵੀਡੀਓ ਲੈ ਕੇ ਆ ਸਕੀਏ।
Thank you.
ਸ਼ੁਕਰੀਆ।